ਫਗਵਾੜਾ ਨਗਰ ਨਿਗਮ ਚੋਣਾਂ ਜੋ ਕਿ 21 ਦਸੰਬਰ ਦਿਨ ਸ਼ਨੀਵਾਰ ਨੂੰ ਹੋਣ ਜਾ ਰਹੀਆਂ ਹਨ, ਉਸ ਦੇ ਸੰਬੰਧ ਵਿੱਚ ਵੱਖ-ਵੱਖ ਪਾਰਟੀਆਂ ਵੱਲੋਂ ਆਪਣੇ ਵਾਰਡਾਂ ਵਿੱਚ ਚੋਣ ਮੁਹਿੰਮ ਨੂੰ ਤੇਜ਼ ਕਰ ਦਿੱਤਾ ਗਿਆ ਹੈ। ਇਸੇ ਸੰਬੰਧ ਵਿੱਚ ਕਾਂਗਰਸ ਅਤੇ ਬਸਪਾ ਪਾਰਟੀ ਦੇ ਸਾਂਝੇ ਉਮੀਦਵਾਰ 41 ਨੰਬਰ ਵਾਰਡ ਤੋਂ ਸੁਸ਼ਮਾ ਸ਼ਰਮਾ, ਪਤਨੀ ਉੱਘੇ ਸਮਾਜ ਸੇਵਕ ਡਾਕਟਰ ਰਮਨ ਸ਼ਰਮਾ ਨੇ ਆਪਣੀ ਚੋਣ ਮੁਹਿੰਮ ਨੂੰ ਤੇਜ਼ ਕਰ ਦਿੱਤਾ ਹੈ। ਅੱਜ ਵਾਰਡ ਨੰਬਰ 41 ਵਿੱਚ ਪੈਂਦੇ ਵੱਖ-ਵੱਖ ਮੁਹੱਲਿਆਂ ਵਿੱਚ ਡੋਰ ਟੂ ਡੋਰ ਕੈਂਪੇਨ ਕੀਤੀ ਗਈ, ਜਿਸ ਵਿੱਚ ਵਾਰਡ ਵਾਸੀਆਂ ਵੱਲੋਂ ਵੀ ਭਰਵਾਂ ਹੁੰਗਾਰਾ ਸੁਸ਼ਮਾ ਸ਼ਰਮਾ ਦੇ ਹੱਕ ਵਿੱਚ ਦਿੱਤਾ। ਇਸ ਮੌਕੇ ਤੇ Doaba Hulchul channel ਦੇ ਸੀਨੀਅਰ ਪੱਤਰਕਾਰ ਮੋਹਿਤ ਸ਼ਰਮਾ ਵੱਲੋਂ ਇਲੈਕਸ਼ਨ ਸੰਬੰਧੀ ਜਦ ਡਾਕਟਰ ਰਮਨ ਸ਼ਰਮਾ ਅਤੇ ਵਾਰਡ ਵਾਸੀਆਂ ਅਤੇ ਸੀਨੀਅਰ ਕਾਂਗਰਸੀ ਆਗੂਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕੀ ਜਾਣਕਾਰੀ ਦਿੱਤੀ, ਤੁਸੀਂ ਵੀ ਵੇਖੋ ਅਤੇ ਸੁਣੋ ਇਸ ਖਾਸ ਖਬਰ ਵਿੱਚ। ਫਗਵਾੜਾ ਦੇ ਵਾਰਡ ਨੰਬਰ 41 ਤੋਂ ਕੈਮਰਾਮੈਨ ਅਮਿਤ ਸ਼ਰਮਾ ਦੇ ਨਾਲ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਮੋਹਿਤ ਸ਼ਰਮਾ। ਸੋ ਅੱਜ ਪਹੁੰਚ ਚੁੱਕੇ ਹਾਂ ਫਗਵਾੜਾ ਵਿਖੇ। ਫਗਵਾੜਾ ਦੇ ਵਾਰਡ ਨੰਬਰ 41 ਜਿੱਥੇ ਚੋਣ ਸਰਗਰਮੀਆਂ ਬਹੁਤ ਤੇਜ਼ ਹੋ ਚੁੱਕੀਆਂ ਹੈ। ਵਾਰਡ ਦੇ ਵਿੱਚ ਡੋਰ ਟੂ ਡੋਰ ਚੱਲ ਰਿਹਾ ਹੈ। ਇਸ ਸਮੇਂ ਅਸੀਂ ਵਾਰਡ ਨੰਬਰ 41 ਦੇ ਜਿਹੜੇ ਉਮੀਦਵਾਰ ਹੈ ਸੁਸ਼ਮਾ ਸ਼ਰਮਾ ਜੀ, ਉਹਨਾਂ ਨਾਲ ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ। ਤੁਹਾਨੂੰ ਜੀ ਕਾਂਗਰਸ ਵੱਲੋਂ ਜਿਹੜੀ ਟਿਕਟ ਮਿਲੀ ਹੈ ਜੀ, ਹਾਈ ਕਮਾਂਡ ਵੱਲੋਂ ਤੁਹਾਡਾ ਬਹੁਤ ਵੱਡਾ ਭਰੋਸਾ ਦਿੱਤਾ ਗਿਆ ਜੀ, ਟਿਕਟ ਦੇ ਕੇ ਨਵਾਜਿਆ ਜੀ, ਕੀ ਕਹਿਣਾ ਚਾਹੁੰਦੇ ਹਾਈ ਕਮਾਂਡ ਦਾ?
ਹਾਈ ਕਮਾਂਡ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਇਸ ਟਿਕਟ ਦਾ ਨਵਾਜਿਆ। ਮੈਂ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਕਰਦੀ ਹਾਂ।
ਸੋ ਸਾਡੇ ਨਾਲ ਇੱਕ ਸਮਾਜ ਸੇਵਕ ਡਾਕਟਰ ਰਮਨ ਸ਼ਰਮਾ ਜੀ, ਜਿਨ੍ਹਾਂ ਦੇ ਵਾਈਫ ਇੱਥੋਂ 41 ਨੰਬਰ ਵਾਰਡ ਤੋਂ ਖੜੇ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਨਾ ਚਾਹੁੰਦੇ ਹਾਂ। ਸਭ ਤੋਂ ਪਹਿਲਾਂ ਵੈਦ ਸਾਹਿਬ, ਤੁਹਾਡਾ ਸਵਾਗਤ ਹੈ ਚੈਨਲ ਸਮਾਂ ਦੇਣ ਲਈ।
ਬਹੁਤ ਹੀ ਸ਼ੁਕਰੀਆ ਜੀ Doaba Hulchul channel ਤੋਂ ਮੋਹਿਤ ਜੀ ਔਰ ਸੋਨੀ ਜੀ, ਮੈਂ ਤੁਹਾਡਾ ਇੱਥੇ ਆਉਣ ਤੇ ਬੇਹੱਦ ਧੰਨਵਾਦੀ ਹਾਂ।
ਡਾਕਟਰ ਸਾਹਿਬ, ਵਿਕਾਸ ਕਾਰਜਾਂ ਦੀ ਗੱਲ ਕਰੀਏ, ਵਾਰਡ ਨੰਬਰ 41 ਚ ਕਿਹੜੇ ਕਿਹੜੇ ਵਿਕਾਸ ਕਾਰਜ ਤੁਹਾਡੇ ਸਮੇਂ ਵਿੱਚ ਹੋਏ ਨੇ?
ਵਾਰਡ ਨੰਬਰ 41 ਜਿਹੜਾ ਹੈ, ਭਗਤਪੁਰਾ ਤੋਂ ਸਟਾਰਟ ਕਰਦੇ ਹਾਂ ਅਸੀਂ, ਕਿਉਂਕਿ ਭਗਤਪੁਰਾ ਜਿਹੜਾ ਹੈ ਬਹੁਤ, ਜੇ ਲੰਬੇ ਸਮੇਂ ਤੋਂ ਅਸੀਂ ਦੇਖੀਏ ਤਾਂ ਭਗਤਪੁਰੇ ਦੀ ਜਿਹੜੀ ਪੋਜੀਸ਼ਨ ਹੈ ਬੜੀ ਮਾੜੀ ਸੀ। ਸੀਵਰੇਜ ਸਿਸਟਮ ਬਿਲਕੁਲ ਫਲਾਪ ਸੀਗਾ। ਬਹੁਤ ਸਾਰੇ ਲੋਕ ਇਸ ਗੰਦੇ ਪਾਣੀ ਤੋਂ ਉੱਥੋਂ ਮਤਲਬ ਲੰਘਦੇ ਸੀ ਤਾਂ ਆਪਣੇ ਆਪ ਨੂੰ ਬੜਾ ਗਿਲਟੀ ਫੀਲ ਕਰਦੇ ਸੀਗੇ। ਉਹ ਇਲਾਕਾ ਇੰਨਾ ਕੁ ਬਦ ਤੋਂ ਬਦਤਰ ਹਾਲਾਤ 'ਚ ਸੀਗਾ, ਜਿਹਦੇ ਲਈ ਅਸੀਂ ਜਦੋਜਹਿਦ ਕੀਤੀ ਔਰ ਉੱਥੇ ਸੀਵਰੇਜ ਸਿਸਟਮ ਨੂੰ ਸੁਧਾਰਿਆ। ਉਸ ਤੋਂ ਬਾਅਦ ਅਸੀਂ ਵੁਡਨ ਬ੍ਰਿਜ ਜਿਹੜਾ ਰੇਲਵੇ ਕ੍ਰਾਸਿੰਗ ਦੇ ਉੱਤੇ ਬਣਿਆ, ਉਹਦੇ ਲਈ ਜਦੋਜਹਿਦ ਕੀਤੀ, ਕਿਉਂਕਿ ਬਹੁਤ ਸਾਰੀਆਂ ਕੈਜੂਅਲਟੀਆਂ ਹੁੰਦੀਆਂ ਸੀਗੀਆਂ, ਲਾਈਨਾਂ ਕ੍ਰਾਸ ਕਰਦੇ ਬਹੁਤ ਸਾਰੇ ਲੋਕ ਡੈਥ ਹੋ ਜਾਂਦੀ ਸੀ, ਮੌਤ ਦਾ ਸ਼ਿਕਾਰ ਹੋ ਜਾਂਦੇ ਸੀ। ਉਸ ਨੂੰ ਦੇਖਦੇ ਹੋਏ ਅਸੀਂ ਰੇਲ ਮੰਤਰਾਲੇ ਨਾਲ ਤਾਲਮੇਲ ਕਰਕੇ ਉੱਥੇ ਵੁਡਨ ਬ੍ਰਿਜ ਬਣਾਇਆ। ਉਸ ਤੋਂ ਬਾਅਦ ਜਿਹੜਾ ਸੀਵਰੇਜ ਟ੍ਰੀਟਮੈਂਟ ਪਲਾਂਟ ਆ, ਉਹ ਇੱਧਰ ਲਗਾਇਆ। ਫਿਰ ਵੱਡੇ ਪ੍ਰੋਜੈਕਟ ਇਹ 50 ਕਰੋੜ ਤੋਂ ਵੱਧ ਦੇ ਪ੍ਰੋਜੈਕਟ ਨੇ। ਉਸ ਤੋਂ ਇਲਾਵਾ ਅਸੀਂ ਵਿਕਾਸ ਕਾਰਜਾਂ ਦੀ ਜੇ ਗੱਲ ਕਰੀਏ ਤਾਂ ਧਾਰੀਵਾਲ ਸਾਹਿਬ ਦੀ ਹੋਂਦ ਦੇ ਵਿੱਚ ਅਸੀਂ ਬਹੁਤ ਸਾਰੇ ਵਿਕਾਸ, ਜਿਨ੍ਹਾਂ ਦੇ ਵਿੱਚ ਢਿੱਲੋਂ ਨਗਰ, ਆਕਾਸ਼ ਸਟੇਡੀਅਮ, ਗਲੋਰੀ ਸਿਲਾਈ ਮਸ਼ੀਨ, ਭਗਤਪੁਰਾ, ਸ਼ਹੀਦ ਊਧਮ ਸਿੰਘ ਨਗਰ ਤੇ ਇਸ ਤੋਂ ਇਲਾਵਾ ਆ ਜਾਂਦਾ ਆਪਣਾ ਕਾਲੜਾ ਨਗਰ, ਇਹ ਸਾਰੇ ਇਲਾਕੇ, ਇਹਨਾਂ ਦੀ ਦਿੱਖ ਜਿਹੜੀ ਸੀਗੀ ਇੰਨੀ ਕੁ ਜ਼ਿਆਦਾ ਬਦਤਰ ਸੀਗੀ ਔਰ ਇੱਥੇ ਦੇ ਲੋਕ ਜਿਹੜੇ ਆ ਬਹੁਤ ਜ਼ਿਆਦਾ ਪਰੇਸ਼ਾਨ ਸਨ ਕਿ ਇਹ ਡਿਵੈਲਪਮੈਂਟ ਬਹੁਤ ਜ਼ਰੂਰੀ ਸੀ ਉਹਨਾਂ ਲਈ। ਔਰ ਅਸੀਂ ਪ੍ਰੋਮਿਸਸ ਵੀ ਕਰਕੇ ਗਏ ਸੀਗੇ ਵੀ ਇਹ ਜਿਹੜੀ ਡਿਵੈਲਪਮੈਂਟ ਅਸੀਂ ਪਹਿਲ ਦੇ ਆਧਾਰ ਤੇ ਕਰਾਂਗੇ। ਜੇ ਅਸੀਂ ਵਿਦਆਊਟ ਕਾਉਂਸਲਰ ਉਹਨਾਂ ਦੇ ਐਡੇ ਵੱਡੇ ਕੰਮ ਕੀਤੇ, ਐਡੇ ਵੱਡੇ ਕਾਰਜ ਕੀਤੇ, ਅਸੀਂ ਉਹਨਾਂ ਤੋਂ ਇਹੀ ਮੰਗ, ਇਹੀ ਡਿਮਾਂਡ ਕਰਦੇ ਆ, ਇਹੀ ਅਪੀਲ ਕਰਦੇ ਆ ਕਿ ਤੁਸੀਂ ਸਾਨੂੰ ਇੱਕ ਵਾਰ ਨੁਮਾਇੰਦਾ ਚੁਣ ਕੇ ਨਗਰ ਨਿਗਮ 'ਚ ਭੇਜੋ, ਅਸੀਂ ਇਸ ਤੋਂ ਵੀ ਕਈ ਗੁਣਾ ਜ਼ਿਆਦਾ ਜਿਹੜੇ ਉਹਨਾਂ ਦੀ ਸੋਚ ਦੇ ਮੁਤਲਕ ਕੰਮ ਹੋਣਗੇ, ਉਹਨਾਂ ਤੇ ਪਹਿਰਾ ਦਿਆਂਗੇ।
ਵਾਰਡ ਵਾਸੀਆਂ ਵੱਲੋਂ ਕਿਹੋ ਜਿਹਾ ਤੁਹਾਨੂੰ ਭਰੋਸਾ ਦਿੱਤਾ ਗਿਆ ਹੈ ਜਾਂ ਮਤਲਬ ਜਦੋਂ ਤੁਸੀਂ ਮਿਲਦੇ ਹੋ, ਕਿੰਨਾ ਕੁ ਉਹਨਾਂ ਨੂੰ ਚਾਅ ਹੁੰਦਾ ਹੈ ਡਾਕਟਰ ਰਮਨ ਜਿਹੜਾ ਜਿਨ੍ਹਾਂ ਨੂੰ ਆਪਣੀ ਦੁਕਾਨ ਤੇ ਜਾ ਕੇ ਮਿਲਦੇ ਹੁੰਦੇ ਸੀਗੇ ਜਾਂ ਸਾਡੇ ਵਿਕਾਸ ਕਾਰਜ ਕਰਾਉਂਦੇ ਹੁੰਦੇ ਸੀਗੇ, ਅੱਜ ਸਾਡੇ ਮੁਹੱਲੇ ਆ ਗਏ, ਸਾਡੀ ਗਲੀ 'ਚ ਆ ਗਏ, ਸਾਡੇ ਘਰ ਆ ਗਏ, ਕਿਹੋ ਜਿਹਾ ਲੱਗ ਰਿਹਾ ਲੋਕਾਂ ਨੂੰ?
ਬਹੁਤ ਹੀ ਵਧੀਆ ਫੀਲ ਕਰਦੇ ਆ, ਕਿਉਂਕਿ ਮੈਂ ਤਕਰੀਬਨ ਜਦੋਂ ਦਾ ਹੋਸ਼ ਸੰਭਾਲਿਆ, ਤਕਰੀਬਨ 35 ਸਾਲਾਂ ਤੋਂ ਮੈਂ ਐਜ਼ ਏ ਸਮਾਜ ਸੇਵਾ ਦੇ ਤੌਰ ਦੇ ਉੱਤੇ ਮੈਦਾਨ 'ਚ ਨਿਤਰਿਆ ਔਰ ਵਿਦਆਊਟ ਕਿਸੇ ਲੋਭ ਲਾਲਚ ਤੋਂ, ਔਰ ਇਹਨਾਂ ਲੋਕਾਂ ਨੇ ਹੀ ਮੈਨੂੰ ਅੱਗੇ ਪ੍ਰੇਰਿਤ ਕੀਤਾ ਕੰਮ ਕਰਨ ਦੇ ਲਈ, ਕਿਉਂਕਿ ਮੈਂ ਜਦੋਂ ਕੰਮ ਸਟਾਰਟ ਕੀਤਾ ਸੀ ਤਾਂ ਮੈਨੂੰ ਬਹੁਤ ਜ਼ਿਆਦਾ ਵਧੀਆ ਫੀਲ ਹੋਇਆ ਔਰ ਮੈਂ ਅੱਗੇ ਦੀ ਅੱਗੇ ਵੱਧਦਾ ਗਿਆ, ਕਦਮ ਬਰ ਕਦਮ ਇਹਨਾਂ ਲੋਕਾਂ ਨੇ ਅੱਗੇ ਮੈਨੂੰ ਲੈ ਕੇ ਆਏ ਆ। ਇਹਨਾਂ ਦੀ ਬਦੌਲਤ ਹੀ ਮੈਂ ਜਿਹੜਾ ਸਮਾਜ ਸੇਵਾ ਦੇ ਖੇਤਰ 'ਚ ਬੜੀ ਨਾਮਨਾ ਖੱਟ ਕੇ ਇੱਕ ਨਾਂ ਕਮਾਇਆ। ਔਰ ਜਦੋਂ ਕਰੋਨਾ ਕਾਲ ਸੀਗਾ, ਬਹੁਤ ਸਾਰੇ ਲੋਕਾਂ ਨੂੰ ਅਸੀਂ ਉਸ ਕਰੋਨਾ ਕਾਲ ਦੇ ਵਿੱਚ ਰਾਹਤ ਦਵਾਈ, ਜਿੱਥੇ ਜਿੱਥੇ ਕੋਈ ਲੰਗਰ ਪਹੁੰਚਾਉਣ ਦੀ ਗੱਲ ਹੈ, ਜਿੱਥੇ ਜਿੱਥੇ ਕੋਈ ਵੈਕਸੀਨੇਸ਼ਨ ਦੀ ਗੱਲ ਆ। ਇਸ ਚੀਜ਼ ਨੂੰ ਦੇਖਦੇ ਹੋਏ ਸਿਹਤ ਮੰਤਰੀ ਪੰਜਾਬ ਵੱਲੋਂ ਸਾਨੂੰ ਸਟੇਟ ਅਵਾਰਡ ਨਾਲ ਨਵਾਜਿਆ ਗਿਆ ਔਰ ਮੈਂ ਸਮਝਦਾ ਜਿਹੜੀਆਂ ਵੱਡੀਆਂ ਉਪਲਬਧੀਆਂ ਇਹ ਲੋਕਾਂ ਦੇ ਸਹਿਯੋਗ ਨਾਲ, ਲੋਕਾਂ ਦੇ ਪਿਆਰ ਨਾਲ ਹੋਈਆਂ। ਔਰ ਜਦੋਂ ਉਹਨਾਂ ਦੇ ਵਾਰਡ 'ਚ ਜਾਂਦੇ ਆ, ਬਹੁਤ ਹੀ ਭਰਵਾਂ ਹੁੰਗਾਰਾ ਮਿਲਦਾ ਔਰ ਉਹ ਉਤਸ਼ਾਹਿਤ ਹੁੰਦੇ ਆ ਔਰ ਸਾਨੂੰ ਦੇਖ ਕੇ ਅੱਛਾ ਮਹਿਸੂਸ ਕਰਦੇ ਆ ਕਿ ਤੁਸੀਂ ਮੈਦਾਨ 'ਚ ਆਏ ਹੋ। ਸੋ ਮੈਂ ਉਹਨਾਂ ਤੋਂ ਇਹੀ ਆਸ ਔਰ ਉਮੀਦ ਕਰਦਾ ਕਿ ਉਹ ਸਾਡੇ ਉਮੀਦਵਾਰ ਸੁਸ਼ਮਾ ਸ਼ਰਮਾ ਜੀ, ਜੋ ਕਿ ਕਾਂਗਰਸ ਆਈ ਦੇ ਉਮੀਦਵਾਰ ਨੇ, ਉਹਨਾਂ ਨੂੰ ਭਾਰੀ ਬਹੁਮਤ ਨਾਲ ਜਿਤਾਉਣ।
ਜੀ, ਇੱਥੇ ਗੱਲ ਕਰਦੇ ਹਾਂ ਜੀ, ਸਾਡੇ ਵਾਰਡ ਨੰਬਰ 41 ਦੇ ਨੇ, ਤੁਸੀਂ ਅਕਸਰ ਉਹਨਾਂ ਨੂੰ ਵੱਡੇ ਵੱਡੇ ਟੀਵੀ ਚੈਨਲਾਂ ਤੇ ਵੇਖਿਆ ਹੋਣਾ ਆ, ਉਹਨਾਂ ਦੇ ਲਾਈਵ ਪਰਫਾਰਮੈਂਸ ਦੇਖੇ ਹੋਣੇ। ਸਾਡੇ ਨਾਲ ਇੰਟਰਨੈਸ਼ਨਲ ਸਿੰਗਰ ਨੇ ਬਲਜਿੰਦਰ ਰਿੰਪੀ ਜੀ, ਉਹਨਾਂ ਨਾਲ ਵੀ ਮਿਲਦੇ ਹਾਂ, ਮੁਖਾਤਿਬ ਨੇ। ਸਭ ਤੋਂ ਪਹਿਲਾਂ ਜੀ ਧੰਨਵਾਦ ਤੁਹਾਡਾ ਚੈਨਲ ਸਮਾਂ ਦੇਣ ਲਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ ਬਲਜਿੰਦਰ ਰਿੰਪੀ। ਭਾਜੀ ਉਹਨਾਂ ਨੇ ਦੱਸ ਹੀ ਦਿੱਤਾ ਤੁਹਾਨੂੰ, 42 ਤੋਂ ਆਪਣੇ ਭਾਜੀ ਖੜੇ ਆ, ਮੇਰਾ ਬ੍ਰਦਰ ਆਪਣੇ ਨਰਿੰਦਰਪਾਲ ਸਿੰਘ ਜੀ ਰਾਜੂ, ਤੇ ਆਪਣੇ 41 ਤੋਂ ਸਾਡੇ ਭਾਬੀ ਜੀ ਖੜੇ ਆ, ਇਹ ਡਾਕਟਰ ਰਮਨ ਜੀ ਦੀ ਵਾਈਫ। ਹਾਂਜੀ, ਭਾਜੀ ਉਹਨਾਂ ਨੇ ਦੱਸ ਹੀ ਦਿੱਤਾ ਵਾ, ਅਸੀਂ ਤਾਂ ਛੋਟੇ ਛੋਟੇ ਹੁੰਦੇ ਸੀ, ਤੁਹਾਨੂੰ ਪਤਾ ਹੀ ਆ, ਤੇ 35 ਸਾਲ ਹੋ ਗਏ ਆ ਆਪਣੇ, ਅਸੀਂ ਛੋਟੇ ਛੋਟੇ ਹੁੰਦੇ ਸੀ, ਦੇਖਦੇ ਆ ਰਹੇ ਆ ਵੀ ਇੰਨੇ ਕੁਛ ਬਣਨ ਦੇ ਬਾਵਜੂਦ ਵੀ, ਨਾ ਕੁਛ ਬਣਨ ਦੇ ਬਾਵਜੂਦ ਵੀ ਇਹਨਾਂ ਨੇ ਐਡੇ ਐਡੇ ਕੰਮ ਕੀਤੇ। ਮਨ ਬਹੁਤ ਖੁਸ਼ ਹੁੰਦਾ ਤੇ ਅਸੀਂ ਅੱਜ ਨਾਲ ਆ ਇਹਨਾਂ ਦੇ ਨਾਲ ਤਾਈਓ ਹਨਾ, ਤੇ ਸਾਰੇ ਜਣਿਆਂ ਨੂੰ ਇਹੀ ਰਿਕੁਐਸਟ ਕਰਦੇ ਆ, ਕਾਮਯਾਬ ਬਣਾਓ। God bless you, thank you, ਇਹੀ ਕੁਛ ਕਹਿਣਾ ਬਸ ਮੈਂ ਹੀ ਤਾਂ।
ਧੰਨਵਾਦ ਜੀ। ਜਿਵੇਂ ਕਿ ਤੁਸੀਂ ਉਹਨਾਂ ਦੇ ਵਿਚਾਰ ਸੁਣੇ, ਸਾਡੇ ਨਾਲ ਇੱਕ ਸੀਨੀਅਰ ਕਾਂਗਰਸੀ ਆਗੂ ਨੇ ਗੁਰਦਿਆਲ ਸਿੰਘ ਜੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕਿਹੋ ਜਿਹਾ ਉਹਨਾਂ ਨੂੰ ਹੁੰਗਾਰਾ ਮਿਲਦਾ ਪਿਆ ਵਾਰਡ 41 ਨੰਬਰ ਦੇ ਵਿੱਚ ਡਾਕਟਰ ਰਮਨ ਸ਼ਰਮਾ ਉਹਨਾਂ ਨਾਲ ਜਾ ਕੇ, ਪਹਿਲਾਂ ਵੀ ਉਹਨਾਂ ਨੇ ਵੱਡੇ ਵਿਕਾਸ ਕਾਰਜ ਕਰਾਏ ਨੇ, ਡਾਕਟਰ ਰਮਨ ਸ਼ਰਮਾ ਉਹਨਾਂ ਨਾਲ ਰਲ ਕੇ ਸਵਾਗਤ ਹੈ ਜੀ।
ਧੰਨਵਾਦ ਦੁਆਬਾ ਜੀ, ਦੁਆਬਾ ਚੈਨਲ ਵਾਲਿਓ। ਮੈਂ ਤਾਂ ਬਹੁਤ ਖੁਸ਼ ਹਾਂ ਜਦ ਤੁਸੀਂ ਸਾਡੇ ਕੋਲ ਆ ਕੇ ਪਹੁੰਚ ਗਏ ਆ ਸਾਡੇ ਵਿਊ ਲੈਣ ਲਈ। ਅਸੀਂ ਤੇ ਬਹੁਤ ਦੇਰ ਦੇ ਇਸੇ ਕੰਮ 'ਚ ਰੁੱਝੇ ਪਏ ਆ। ਕਦੀ ਕੋਈ ਟ੍ਰੀਟਮੈਂਟ ਪਲਾਂਟ ਲਾ ਦਿਓ, ਕਦੀ ਕੋਈ ਗਲੀਆਂ ਬਣਾ ਦਿਓ, ਕਦੀ ਕੋਈ ਸੜਕਾਂ ਬਣਾ ਦਿਓ। ਅੱਜ ਅਸੀਂ ਰਾਜਾ ਗਾਰਡਨ ਤੱਕ 5 ਕਰੋੜ ਰੁਪਈਆ ਧਾਰੀਵਾਲ ਸਾਹਿਬ ਤੋਂ ਲੈ ਕੇ ਅਸੀਂ ਲਾ ਚੁੱਕੇ ਆ। 5 ਕਰੋੜ ਦੀ ਬਦੌਲਤ ਸਾਡਾ ਸਾਰਾ ਇਹ ਇਲਾਕਾ ਪੱਕਾ ਹੋ ਚੁੱਕਾ ਆ। ਅਸੀਂ ਤਾਂ ਧਾਰੀਵਾਲ ਸਾਹਿਬ ਦਾ ਇੰਨਾ ਧੰਨਵਾਦੀ ਆ ਔਰ ਡਾਕਟਰ ਰਮਨ ਸਾਡੇ, ਅਸੀਂ ਵੱਖਰੀ ਟੀਮ ਨੇ, ਅਸੀਂ ਇਕੱਠੇ ਹੋ ਕੇ ਟੀਮ ਵਰਕ ਕੀਤਾ ਆ। ਬਾਕੀ ਆ ਸਾਡਾ ਰਾਜੂ ਮਾਹੀ ਜੀ, ਅਸੀਂ ਅੱਜ ਉਹਨਾਂ ਨੂੰ ਜੋੜਿਆ 42 ਨੰਬਰ ਵਾਰਡ ਚੋਂ, ਨਰਿੰਦਰਪਾਲ ਸਿੰਘ ਜੀ ਮਾਹੀ। ਅਸੀਂ ਅੱਜ ਉਹਨਾਂ ਨੂੰ ਵੀ ਜਿਤਾਉਣਾ ਆ ਤੇ ਡਾਕਟਰ ਰਮਨ ਨੂੰ ਵੀ ਜਿਤਾਉਣਾ ਆ। ਜਦ ਇਹਨਾਂ ਦੋਵਾਂ ਦੀ ਜਿੱਤ ਹੋ ਗਈ ਤਾਂ ਮੇਰੀ ਆਪਣੀ ਜਿੱਤ ਹੈ। ਬਸ ਮੈਂ ਇਹੀ ਕਹਿੰਦਾ ਆ, ਵੋਟਾਂ ਸਾਰਿਆਂ ਨੂੰ ਆਪਾਂ ਪਵਾਉਣੀਆਂ ਇਹਨਾਂ ਤੋਂ, ਘਰ ਘਰ ਜਾ ਕੇ ਵੋਟਾਂ ਪਵਾ ਰਹੇ ਆ ਔਰ ਪੈਣੀਆਂ ਵੀ ਆ, ਇੱਕ ਕੋਈ ਦੂਜੀ ਰਾਏ ਨਹੀਂ ਹੈਗੀ। ਬਸ ਆਪਾਂ ਤਾਂ ਇਹ ਹੁਣ ਅਪੀਲ ਕਰਦੇ ਆ, ਜਿਹੜੀ ਸਾਡੀ ਇੱਜ਼ਤ ਹੈ ਤੁਹਾਡੇ ਹੱਥ ਵਿੱਚ ਆ, ਸਾਨੂੰ ਜਿਤਾਓ ਤੇ ਬਸ ਅਸੀਂ ਤੁਹਾਡੇ ਕੰਮ ਕਰਨੇ ਆ। ਜਿਹੜੇ ਰਹਿੰਦੇ ਵੀ ਰਹਿ ਗਏ, ਬਾਕੀ ਥੋੜੇ ਬਹੁਤੇ ਰਹਿੰਦੇ ਉਹ ਕਰ ਦੇਵਾਂਗੇ। ਧੰਨਵਾਦ।
ਤੁਸੀਂ ਵਾਰਡ ਨੰਬਰ 41 ਅਤੇ ਵਾਰਡ ਨੰਬਰ 42 ਜਿਹੜੇ ਚੋਣ ਨਿਸ਼ਾਨ ਦੇ ਵਿੱਚ ਇੱਕ ਪੰਜੇ ਦੇ ਚੋਣ ਨਿਸ਼ਾਨ ਤੇ ਇੱਥੋਂ ਲੜ ਰਹੇ ਨੇ, ਉਹਨਾਂ ਦੀ ਤੁਸੀਂ ਮੁਖਾਰਬਿੰਦ ਤੋਂ ਸੁਣਿਆ ਕਿਹੋ ਜਿਹੇ ਲੋਕਾਂ ਨੂੰ ਅਪੀਲ ਕਰਦੇ ਆ ਤੇ ਉਹਨਾਂ ਦਾ ਭਰਵਾਂ ਰਿਸਪੌਂਸ ਜਿਹੜਾ ਮਿਲ ਰਿਹਾ। ਸੋ ਇਸੇ ਤਰ੍ਹਾਂ ਤੁਹਾਨੂੰ ਅੱਗੇ ਵੀ ਲੈ ਕੇ ਜਾਵਾਂਗੇ ਹੋਰ ਵਾਰਡਾਂ ਦੇ ਵਿੱਚ ਵੀ। ਮੇਰੇ ਨਾਲ ਜੁੜੇ ਰਹੋ। ਦੁਆਬਾ ਹਲਚਲ ਦੇਖਦੇ ਸਾਰੇ ਦਰਸ਼ਕਾਂ ਦਾ ਧੰਨਵਾਦ। ਮੇਰੇ ਨਾਲ ਅਮਿਤ ਸ਼ਰਮਾ, ਫਗਵਾੜਾ।